ਆ ਜਿਹੜਾ ਤੁਸੀਂ ਵੀਡੀਓ 'ਚ ਘਰ ਦੇਖ ਰਹੇ ਹੋ, ਨਾ ਤਾਂ ਇਹ ਇੱਟਾਂ ਦਾ ਬਣਿਆ ਹੋਇਆ, ਨਾ ਬਲੋਕਾਂ ਦਾ ਤੇ ਨਾ ਹੀ ਕੰਕਰੀਟ ਦਾ ਬਣਿਆ ਹੋਇਆ। ਇਹ ਇੱਕ ਨਵੀਂ ਤਕਨੀਕ ਨਾਲ ਬਣਿਆ ਹੋਇਆ ਤੇ ਇਹ ਤਕਨੀਕ ਨਾਲ ਘਰ ਬਣਾਉਣ ਲਈ ਸਿਰਫ ਪੰਤਾਲੀ ਦਿਨ ਲੱਗਦੇ ਆ। ਇਹਨਾਂ ਘਰਾਂ 'ਚ ਸਲਾਬ ਸਲੂਬ ਵਾਲੀ ਕੋਈ ਪ੍ਰੋਬਲਮ ਨਹੀਂ ਆਉਂਦੀ, ਜਿਹਦੀ ਤੁਹਾਨੂੰ ਲਾਈਫ ਟਾਈਮ ਗਾਰੰਟੀ ਵੀ ਮਿਲਦੀ ਆ। ਤੇ ਇਹ ਵਾਲੀ ਤਕਨੀਕ ਨਾਲ ਬਣੇ ਹੋਏ ਘਰਾਂ ਦੇ ਹੋਰ ਵੀ ਕਈ ਫਾਇਦੇ ਹੁੰਦੇ ਆ, ਜਿਵੇਂ ਕਿ ਇਹ ਗਰਮੀਆਂ 'ਚ ਠੰਡੇ ਰਹਿੰਦੇ ਆ, ਠੰਡਾਂ 'ਚ ਗਰਮ ਰਹਿੰਦੇ ਆ ਤੇ ਸੌ ਪਰਸੈਂਟ ਅਰਥਕੁਇਕ ਰੈਸਿਸਟੈਂਟ ਹੁੰਦੇ ਆ। ਸਤਿ ਸ੍ਰੀ ਅਕਾਲ ਜੀ। ਮੈਂ ਜਿਹੜੀ ਨਵੀਂ ਤਕਨੀਕ ਦੀ ਗੱਲ ਕਰ ਰਿਹਾ ਸੀ, ਉਹਦਾ ਨਾਮ ਆ ਸਟੀਲ ਸਟਰਕਚਰ ਹਾਊਸ। ਇਹਦੇ 'ਚ ਆਪਣੇ ਘਰ ਦਾ ਜਿਹੜਾ ਸਾਰਾ ਫਰੇਮਵਰਕ ਹੁੰਦਾ, ਉਹ ਸਟੀਲ ਨਾਲ ਬਣਾਇਆ ਜਾਂਦਾ। ਬਾਹਰਲੇ ਦੇਸ਼ਾਂ 'ਚ ਇਹ ਟੈਕਨੋਲੋਜੀ ਨਾਲ ਘਰ ਬਣਾਉਣਾ ਤਾਂ ਆਮ ਗੱਲ ਹੀ ਆ, ਉੱਧਰ ਕਾਫੀ ਟਾਈਮ ਤੋਂ ਇੱਦਾਂ ਦੇ ਘਰ ਬਣ ਰਹੇ ਆ। ਪਰ ਹੁਣ ਆਪਣੇ ਪੰਜਾਬ 'ਚ ਵੀ ਕਾਫੀ ਲੋਕ ਸਟੀਲ ਵਾਲੇ ਘਰ ਬਣਾਉਣ ਲੱਗ ਗਏ ਤੇ ਇਹ ਘਰ ਜ਼ਿਆਦਾਤਰ ਲਾਈਟ ਗੇਜ ਸਟੀਲ ਨਾਲ ਬਣਾਏ ਜਾਂਦੇ ਆ, ਮਤਲਬ ਕਿ ਜਿਹੜੀ ਸਟੀਲ 'ਤੇ ਡੇਢ ਸੌ ਜੀ ਐਸ ਐਮ ਦੀ ਕੋਟਿੰਗ ਹੁੰਦੀ ਆ, ਉਹਦੇ ਨਾਲ ਫਿਰ ਇਹਨੂੰ ਕਦੇ ਵੀ ਜੰਗ ਨਹੀਂ ਲੱਗਦਾ। ਇਹ ਵਾਲੀ ਸਟੀਲ ਦੀ ਸਟਰੈਂਥ ਸਾਢੇ ਪੰਜ ਸੌ ਐਮ ਪੀ ਏ ਹੁੰਦੀ ਆ, ਤਾਂ ਕਰਕੇ ਫਿਰ ਇਹ ਘਰ ਬਹੁਤ ਹੀ ਡਿਊਰੇਬਲ ਹੁੰਦੇ ਆ। ਆਰ ਸੀ ਸੀ ਮਤਲਬ ਜਿਹੜੇ ਆਪਣੇ ਆਮ ਘਰ ਹੁੰਦੇ ਆ ਇੱਟਾਂ ਸੀਮੈਂਟ ਵਾਲੇ, ਇਹ ਉਹਨਾਂ ਨਾਲੋਂ ਵੀ ਜ਼ਿਆਦਾ ਮਜ਼ਬੂਤ ਅਤੇ ਡਿਊਰੇਬਲ ਹੁੰਦੇ ਆ। ਇਹਨਾਂ ਘਰਾਂ ਨੂੰ ਬਣਾਉਣ 'ਚ ਟਾਈਮ ਵੀ ਬਹੁਤ ਘੱਟ ਲੱਗਦਾ। ਮੰਨ ਲਓ ਜੇ ਕਿਸੇ ਨੇ ਪੰਦਰਾਂ ਕੁ ਸੌ ਸਕੁਏਅਰ ਫੁੱਟ ਦਾ ਘਰ ਬਣਾਉਣਾ ਹੋਵੇ ਤਾਂ ਉਹ ਦੋ ਮਹੀਨੇ ਦੇ ਅੰਦਰ ਅੰਦਰ ਪੂਰਾ ਹੋ ਜਾਊਗਾ। ਸਿਰਫ ਇਕੱਲਾ ਬਾਹਰੋਂ ਬਾਹਰੋਂ ਨਹੀਂ, ਅੰਦਰ ਵੀ ਸਾਰਾ ਕੁਛ ਟਾਈਲਾਂ ਟੂਲਾਂ, ਖਿੜਕੀਆਂ, ਦਰਵਾਜ਼ੇ ਲੱਗ ਜਾਣਗੇ। ਮਤਲਬ ਦੋ ਮਹੀਨਿਆਂ 'ਚ ਪੂਰਾ ਘਰ ਬਣ ਕੇ ਤਿਆਰ ਹੋ ਜਾਊਗਾ ਅਤੇ ਤੁਸੀਂ ਅੰਦਰ ਰਹਿਣ ਜੋਗੇ ਹੋ ਜਾਓਗੇ। ਤਾਂ ਹੁਣ ਗੱਲ ਕਰਦੇ ਹਾਂ ਇਹ ਬਣਦਾ ਕਿਵੇਂ ਆ ਅਤੇ ਇਹ 'ਤੇ ਕਿੰਨਾ ਕੁ ਖਰਚਾ ਆਉਂਦਾ। ਸ਼ੁਰੂ ਕਰਦੇ ਹਾਂ ਇਹਦੀ ਫਾਊਂਡੇਸ਼ਨ ਤੋਂ। ਜਿਹੜੇ ਆਪਣੇ ਆਮ ਘਰ ਹੁੰਦੇ ਆ, ਉਹਨਾਂ ਨੂੰ ਬਣਾਉਣ ਟਾਈਮ ਜਿਵੇਂ ਆਪਾਂ ਕਾਫੀ ਡੂੰਘੀਆਂ ਡੂੰਘੀਆਂ ਨੀਹਾਂ ਰੱਖਦੇ ਹੁੰਦੇ ਹਾਂ, ਉਹ ਨੀਹਾਂ ਵਾਲਾ ਪ੍ਰੋਸੈਸ ਇਹਦੇ 'ਚ ਵੀ ਸੇਮ ਹੀ ਹੁੰਦਾ ਵਾ। ਮਤਲਬ ਉਵੇਂ ਹੀ ਬਜਰੀ, ਸੀਮੈਂਟ, ਸਰੀਆ ਪਾ ਕੇ, ਬੀਮ ਪਾ ਕੇ ਬਣਾਈਆਂ ਜਾਂਦੀਆਂ ਨੇ। ਪਰ ਜਿਹੜੇ ਘਰਾਂ ਦੀ ਮੈਂ ਗੱਲ ਕਰ ਰਿਹਾ, ਆਹ ਸਟੀਲ ਵਾਲਿਆਂ ਦੀ, ਇਹਨਾਂ ਦੀ ਨੀਂਹ ਜ਼ਿਆਦਾ ਡੂੰਘੀ ਰੱਖਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜਿਹੜਾ ਸਟੀਲ ਵਾਲਾ ਸਟਰਕਚਰ ਹੁੰਦਾ ਉਹ ਆਮ ਘਰਾਂ ਨਾਲੋਂ ਸੱਠ ਸੱਤਰ ਪਰਸੈਂਟ ਹਲਕਾ ਹੁੰਦਾ, ਤਾਂ ਕਰਕੇ ਫਿਰ ਇਹਦੀ ਫਾਊਂਡੇਸ਼ਨ ਇੰਨੀ ਗਹਿਰੀ ਅਤੇ ਹੈਵੀ ਨਹੀਂ ਕੀਤੀ ਜਾਂਦੀ। ਇੱਕ ਬਸ ਉਹ ਥੱਲਿਓਂ ਜੋੜਨ ਲਈ ਨੀਹਾਂ ਬਣਾਈਆਂ ਜਾਂਦੀਆਂ ਅਪ ਟੂ ਫਲੋਰ ਲੈਵਲ। ਜਦੋਂ ਡੀ ਪੀ ਸੀ ਆ ਗਈ ਤਾਂ ਉਹ ਤੋਂ ਉੱਪਰ ਫਿਰ ਸਾਰਾ ਸਟਰਕਚਰ ਸਟੀਲ ਵਾਲਾ ਖੜ੍ਹਾ ਕੀਤਾ ਜਾਂਦਾ ਅਤੇ ਇਹ ਵਾਲੇ ਸਟਰਕਚਰ ਨੂੰ ਫਿਰ ਕੈਮੀਕਲ ਅਤੇ ਮਕੈਨੀਕਲ ਫਾਸਟਰ ਵਰਤ ਕੇ ਜਿਹੜਾ ਬੀਮ ਪਾਇਆ ਹੁੰਦਾ ਨੀਹਾਂ 'ਚ, ਉਹਨੂੰ ਉਹਦੇ ਨਾਲ ਟਾਈ ਕਰ ਲਿਆ ਜਾਂਦਾ। ਇਹਦੇ 'ਚ ਵਿੰਡ ਪ੍ਰੈਸ਼ਰ, ਅਰਥਕੁਇਕ ਜਾਂ ਜੋ ਜੋ ਵੀ ਆਪਾਂ ਘਰ 'ਤੇ ਲੋਡ ਪਾਉਣਾ, ਲਾਈਵ ਲੋਡ, ਡੈੱਡ ਲੋਡ, ਉਹ ਸਾਰਾ ਕੁਛ ਪਹਿਲਾਂ ਹੀ ਕੈਲਕੂਲੇਟ ਹੁੰਦਾ। ਇਹ ਜਿਹੜੇ ਘਰ ਹੁੰਦੇ ਆ, ਇਹਨਾਂ ਦਾ ਫਰੇਮ ਤਾਂ ਚਲੋ ਸਟੀਲ ਦਾ ਹੁੰਦਾ, ਇਹ ਤਾਂ ਤੁਹਾਨੂੰ ਪਤਾ ਹੀ ਆ, ਪਰ ਇਹਦੇ ਬਾਹਰਲੇ ਪਾਸੇ ਡਬਲ ਲੇਅਰ ਸੀਮੈਂਟ ਬੋਰਡ ਲੱਗਿਆ ਹੁੰਦਾ ਅਤੇ ਉਹਦੇ ਵਿੱਚ ਇੱਕ ਹਾਊਸ ਰੈਪ ਹੁੰਦਾ ਜਿਹੜਾ ਉਹ ਲਾਇਆ ਜਾਂਦਾ, ਜਿਹਦੇ ਕਰਕੇ ਫਿਰ ਆਪਣੇ ਘਰ 'ਚ ਕਦੇ ਵੀ ਮੋਇਸਚਰ ਨਹੀਂ ਆਉਂਦਾ। ਅਤੇ ਵਿੱਚ ਜਿਹੜੀ ਕੈਵਿਟੀ ਹੁੰਦੀ ਆ, ਉਹਦੇ 'ਚ ਇਨਸੂਲਿਨ ਭਰੀ ਜਾਂਦੀ ਆ, ਜਿਹੜੀ ਕਿ ਫਿਰ ਇਹਨਾਂ ਘਰਾਂ ਨੂੰ ਗਰਮੀਆਂ 'ਚ ਠੰਡਾ ਰੱਖਦੀ ਆ ਅਤੇ ਠੰਡਾਂ 'ਚ ਗਰਮ ਰੱਖਦੀ ਆ। ਅਤੇ ਇਹਦੀ ਬਾਹਰਲੀ ਸਾਈਡ ਤੁਸੀਂ ਆਪਣੀ ਚੋਇਸ ਦਾ ਕੋਈ ਵੀ ਪੈਟਰਨ ਬਣਵਾ ਸਕਦੇ ਹੋ, ਜਿਵੇਂ ਕਿ ਅੱਜ ਕੱਲ੍ਹ ਘਰਾਂ ਦੇ ਬਾਹਰ ਟਾਈਲਾਂ ਲੱਗੀਆਂ ਹੁੰਦੀਆਂ, ਰੰਗ ਹੋਇਆ ਹੁੰਦਾ ਜਾਂ ਹੋਰ ਕੋਈ ਵੀ ਮਟੀਰੀਅਲ ਵਰਤਿਆ ਹੁੰਦਾ, ਉਹ ਸਾਰਾ ਕੁਛ ਆਪਦੀ ਮਰਜ਼ੀ ਨਾਲ ਕਰਾ ਸਕਦੇ ਹੋ। ਮਤਲਬ ਆਪਾਂ ਐਂ ਕਹਿ ਸਕਦੇ ਹਾਂ, ਜੋ ਜੋ ਆਪਾਂ ਉਹ 'ਚ ਕਰ ਸਕਦੇ ਹਾਂ, ਉਹ ਸਾਰਾ ਕੁਛ ਇਹਦੇ 'ਚ ਵੀ ਪੋਸੀਬਲ ਆ। ਜਿਵੇਂ ਕਈ ਲੋਕਾਂ ਨੂੰ ਵਹਿਮ ਹੁੰਦਾ ਵੀ ਹੈ ਨਾ ਇਹਦੀਆਂ ਕੰਧਾਂ ਤਾਂ ਗ ਉਹਦੀਆਂ ਬਣੀਆਂ ਹੁੰਦੀਆਂ ਗੱਤੇ ਗੁੱਤੇ ਦੀਆਂ, ਅਤੇ ਉਹਦੇ 'ਤੇ ਏ ਸੀ ਕਿਵੇਂ ਟੰਗਾਂਗੇ ਜਾਂ ਅੰਦਰਲੀ ਸਾਈਡ ਟਾਈਲਾਂ ਕਿਵੇਂ ਲਾਵਾਂਗੇ ਬਾਥਰੂਮ 'ਚ, ਉਹ ਸਾਰਾ ਕੁਛ ਪੋਸੀਬਲ ਆ ਇਹਦੇ 'ਚ ਵੀ। ਅਤੇ ਕਈ ਲੋਕਾਂ ਦੇ ਮਨਾਂ 'ਚ ਸਵਾਲ ਹੁੰਦਾ ਕਿ ਜੇ ਅਸੀਂ ਦੋ ਤਿੰਨ ਮੰਜ਼ਿਲਾਂ ਪਾਉਣੀਆਂ ਹੋਣ, ਉਹ ਪਾ ਸਕਦੇ ਹਾਂ ਇਹਨਾਂ ਘਰਾਂ 'ਚ? ਤਾਂ ਮੈਂ ਦੱਸ ਦਿੰਦਾ ਕਿ ਇਹਦੇ 'ਚ ਤੁਸੀਂ ਤਿੰਨ, ਚਾਰ, ਨੌ ਜਿੰਨੀਆਂ ਮਰਜ਼ੀ ਮੰਜ਼ਿਲਾਂ ਬਣਵਾ ਸਕਦੇ ਹੋ। ਉਹਦੇ 'ਚ ਕੀ ਹੁੰਦਾ, ਇਹਨਾਂ ਘਰਾਂ ਦਾ ਜੋ ਲੋਡ ਬੇਅਰਿੰਗ ਸਟਰਕਚਰ ਹੁੰਦਾ ਉਹ ਬਦਲਦਾ ਰਹਿੰਦਾ। ਜੇ ਦੋ ਮੰਜ਼ਿਲਾਂ ਪਵਾਉਣੀਆਂ ਤਾਂ ਲਾਈਟ ਗੇਜ ਸਟੀਲ ਵਰਤਿਆ ਜਾਂਦਾ, ਜੇ ਦੋ ਤੋਂ ਵੱਧ ਪਵਾਉਣੀਆਂ ਤਾਂ ਫਿਰ ਉਸ ਹਿਸਾਬ ਦਾ ਸਟਰਕਚਰ ਤਿਆਰ ਕੀਤਾ ਜਾਂਦਾ, ਸਟੀਲ ਦੇ ਗਾਰਡਰ ਵਰਤੇ ਜਾਂਦੇ ਆ, ਤਾਂ ਫਿਰ ਬਿਲਡਿੰਗ ਥੋੜ੍ਹੀ ਜਿਹੀ ਹਾਈਬ੍ਰਿਡ ਬਣ ਜਾਂਦੀ ਆ। ਇਹ ਟੈਕਨੋਲੋਜੀ ਬਾਹਰਲੇ ਦੇਸ਼ਾਂ 'ਚ ਕਾਫੀ ਯੂਜ਼ ਹੁੰਦੀ ਆ, ਉਹ ਵੀ ਬਹੁਤ ਟਾਈਮ ਪਹਿਲਾਂ ਤੋਂ ਹੋਣ ਲੱਗੀ ਹੋਈ ਆ, ਕਿਉਂਕਿ ਉੱਧਰ ਜ਼ਿਆਦਾਤਰ ਘਰ ਲੱਕੜ ਦੇ ਹੁੰਦੇ ਆ ਨਾ। ਅਤੇ ਪਹਾੜਾਂ 'ਚ ਵੀ ਕਾਫੀ ਯੂਜ਼ ਕੀਤੀ ਜਾਂਦੀ ਆ, ਕਿਉਂਕਿ ਹਿਮਾਚਲ 'ਚ ਤੁਹਾਨੂੰ ਪਤਾ ਹੀ ਆ ਥੋੜ੍ਹੇ ਕੁ ਟਾਈਮ ਪਹਿਲਾਂ ਕਾਫੀ ਬੁਰਾ ਡਿਜ਼ਾਸਟਰ ਹੋਇਆ ਸੀਗਾ। ਅਤੇ ਜੇ ਬਿਲਡਿੰਗ ਹਲਕੀ ਹੋਊਗੀ ਤਾਂ ਰਿਐਕਸ਼ਨ ਘੱਟ ਹੋਣਗੇ, ਜ਼ਮੀਨ 'ਤੇ ਵਜ਼ਨ ਵੀ ਘੱਟ ਆਊਗਾ, ਤਾਂ ਫਿਰ ਉੱਧਰ ਲੋਕ ਇਹ ਵਾਲੇ ਘਰ ਬਣਵਾਉਣਾ ਜ਼ਿਆਦਾ ਪ੍ਰੈਫਰ ਕਰਦੇ ਆ। ਅਤੇ ਅੱਜ ਕੱਲ੍ਹ ਪੰਜਾਬ 'ਚ ਵੀ ਇਹਨਾਂ ਘਰਾਂ ਦਾ ਕਾਫੀ ਕਰੇਜ਼ ਆ, ਕਿਉਂਕਿ ਇੱਥੇ ਜਿਵੇਂ ਕਿ ਠੰਡ ਵੀ ਜ਼ਿਆਦਾ ਪੈਂਦੀ ਆ ਅਤੇ ਗਰਮੀ ਵੀ ਜ਼ਿਆਦਾ ਪੈਂਦੀ ਆ। ਅਤੇ ਇਹ ਵਾਲੇ ਘਰ ਦੇ ਅੰਦਰ ਸੱਤ ਅੱਠ ਡਿਗਰੀ ਦਾ ਫਰਕ ਪੈ ਜਾਂਦਾ ਜੇ ਤੁਸੀਂ ਆਮ ਘਰ ਨਾਲ ਕੰਪੇਅਰ ਕਰੋ। ਮਤਲਬ ਠੰਡਾਂ 'ਚ ਤਾਂ ਟੈਂਪਰੇਚਰ ਸੱਤ ਅੱਠ ਡਿਗਰੀ ਜ਼ਿਆਦਾ ਰਹੂਗਾ ਅਤੇ ਗਰਮੀਆਂ 'ਚ ਸੱਤ ਅੱਠ ਡਿਗਰੀ ਘੱਟ ਰਹੂਗਾ। ਅਤੇ ਜੇ ਇਹਦੂ ਜ਼ਿਆਦਾ ਡਿਗਰੀ ਦਾ ਵੇਰੀਏਸ਼ਨ ਚਾਹੀਦਾ ਹੋਵੇ ਤਾਂ ਆਪਾਂ ਵਾਲ ਇਨਸੂਲੇਸ਼ਨ ਨੂੰ ਹੈਵੀ ਕਰਕੇ ਖਿੜਕੀਆਂ ਦੇ ਜਿਹੜੇ ਸੀਸੇ ਹੁੰਦੇ ਆ ਉਹਨਾਂ ਨੂੰ ਵੀ ਇਨਸੂਲੇਟਡ ਬਣਵਾ ਸਕਦੇ ਹਾਂ, ਉਹਨਾਂ ਨਾਲ ਫਿਰ ਹੋਰ ਜ਼ਿਆਦਾ ਫਰਕ ਪਊਗਾ। ਇਹਨਾਂ ਘਰਾਂ ਦੀ ਇੱਕ ਹੋਰ ਚੀਜ਼ ਖਾਸ ਆ, ਜਿਵੇਂ ਕਿ ਮੰਨ ਲਓ ਜੇ ਆਪਾਂ ਕੱਲ੍ਹ ਨੂੰ ਦਸ ਸਾਲਾਂ ਨੂੰ, ਵੀਹ ਸਾਲਾਂ ਨੂੰ, ਪੰਜਾਹ ਨੂੰ ਜੇ ਇਹ ਘਰ ਤੋੜਨਾ ਹੋਵੇ ਤਾਂ ਉਦੋਂ ਫਿਰ ਜਿਹੜੀ ਇਹਦੀ ਵੇਸਟੇਜ ਹੁੰਦੀ ਆ ਉਹ ਨੱਬੇ ਤੋਂ ਪਚਾਨਵੇਂ ਪਰਸੈਂਟ ਰੀਯੂਜ਼ ਹੋ ਜਾਂਦੀ ਆ। ਇੱਦਾਂ ਫਿਰ ਇਹ ਇਨਵਾਇਰਮੈਂਟ ਫਰੈਂਡਲੀ ਵੀ ਬਣ ਜਾਂਦਾ। ਇਹਨਾਂ ਘਰਾਂ ਦੀ ਜਿਹੜੀ ਛੱਤ ਹੁੰਦੀ ਆ ਉਹ ਜ਼ਿਆਦਾਤਰ ਗੇਬਲ ਰੂਫ, ਸਲੋਪੀ ਰੂਫ ਨਾਲ ਪਾਈ ਜਾਂਦੀ ਆ, ਅਤੇ ਜੇ ਕਿਸੇ ਨੂੰ ਫਲੈਟ ਰੂਫ ਚਾਹੀਦਾ ਤਾਂ ਲੈਂਟਰ ਵੀ ਪੈ ਜਾਂਦਾ। ਉਹਦੇ 'ਚ ਜੋਇਸਟ ਹੁੰਦੀਆਂ, ਪਹਿਲਾਂ ਡੈਕ ਸ਼ੀਟ ਪਊਗੀ, ਫਿਰ ਉੱਪਰ ਸੀਮੈਂਟ ਬਜਰੀ ਪਾ ਕੇ ਤਿੰਨ ਚਾਰ ਇੰਚੀ ਦਾ ਲੈਂਟਰ ਤਿਆਰ ਹੋ ਜਾਂਦਾ, ਜਿਵੇਂ ਆਪਣੇ ਆਮ ਘਰਾਂ 'ਚ ਹੁੰਦਾ ਸੇਮ ਉੱਦਾਂ ਹੀ। ਪਰ ਇਹਦੇ 'ਚ ਆਪਾਂ ਨੂੰ ਸ਼ਟਰਿੰਗ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜਿਹੜੀਆਂ ਜੋਇਸਟ ਹੁੰਦੀਆਂ ਨੇ ਉਹ ਸਾਰਾ ਲੋਡ ਕੈਰੀ ਕਰ ਲੈਂਦੀਆਂ ਨੇ। ਇਹਦੇ ਵਿੱਚ ਇਨਸੂਲਿਨ ਵੀ ਦਿੱਤੀ ਜਾਂਦੀ ਹੈ, ਜਿਹਦੇ ਨਾਲ ਫਿਰ ਆਪਣੇ ਘਰਾਂ ਦੀ ਛੱਤ ਆ ਜਿਹੜੀ ਉਹ ਸਾਊਂਡ ਅਤੇ ਹੀਟ ਪ੍ਰੂਫ ਬਣ ਜਾਂਦੀ ਆ, ਮਤਲਬ ਉੱਪਰੋਂ ਕੋਈ ਵੀ ਬਾਜ ਜਾਂ ਹੀਟ ਥੱਲੇ ਨਹੀਂ ਆਊਗੀ। ਤਾਂ ਚਲੋ ਹੁਣ ਆਪਾਂ ਗੱਲ ਕਰਦੇ ਹਾਂ ਇਹਦੀ ਕੋਸਟ ਦੀ। ਇਹਦੀ ਜਿਹੜੀ ਸਟਰਕਚਰ ਕੋਸਟ ਆ, ਜਿੱਦਾਂ ਮੰਨ ਲਓ ਕੰਧਾਂ 'ਤੇ ਛੱਤ ਤਿਆਰ ਕਰਕੇ ਨੌ ਸੌ ਰੁਪਏ ਪਰ ਸਕੁਏਅਰ ਫੁੱਟ ਤੋਂ, ਜੋ ਕਿ ਬਾਰਾਂ ਸੌ ਤੇਰ੍ਹਾਂ ਸੌ ਪਰ ਸਕੁਏਅਰ ਫੁੱਟ ਦੇ ਰੇਟ ਤੱਕ ਵੇਰੀ ਕਰਦੀ ਰਹਿੰਦੀ ਆ, ਡਿਪੈਂਡਿੰਗ ਅਪੋਨ ਸਾਡੀ ਲੋਕੇਸ਼ਨ ਕੀ ਆ, ਸਾਡਾ ਸਟਰਕਚਰ ਕੀ ਆ, ਸਾਡਾ ਲੇਆਊਟ ਕੀ ਆ, ਉਹਦੇ ਹਿਸਾਬ ਨਾਲ ਫਿਰ ਹੋ ਜਾਂਦਾ ਸਾਰਾ ਕੁਛ। ਅਤੇ ਜਿਹੜੀ ਫਿਨਿਸ਼ਡ ਕੋਸਟ ਆ ਉਹ ਅਠਾਰਾਂ ਸੌ ਉੱਨੀ ਸੌ ਰੁਪਏ ਪਰ ਸਕੁਏਅਰ ਫੁੱਟ ਤੋਂ ਸ਼ੁਰੂ ਹੋ ਜਾਂਦੀ ਆ, ਅਤੇ ਅਪਰ ਐਂਡ ਕੋਈ ਨਹੀਂ ਹੈਗਾ, ਕਿਉਂਕਿ ਸਭ ਦੀਆਂ ਅਲੱਗ-ਅਲੱਗ ਡਿਮਾਂਡਾਂ ਹੁੰਦੀਆਂ ਨੇ। ਜਿਵੇਂ ਕੋਈ ਕਹਿੰਦਾ ਮੈਂ ਟਾਈਲ ਬੱਤੀ ਚੌਂਹਠ ਲਾਉਣੀ ਆ, ਕੋਈ ਕਹਿੰਦਾ ਮੈਂ ਉਦੋਂ ਵੀ ਵੱਡੀ ਲਾਉਣੀ ਆ, ਉਸ ਹਿਸਾਬ ਨਾਲ ਫਿਰ ਉਹੀ ਜਿਹੀ ਕੋਸਟ ਬਣ ਜਾਂਦੀ ਆ। ਚਲੋ ਓਕੇ ਜੀ, ਫਿਰ ਇਹ ਸੀਗੀ ਜਲਦੀ ਘਰ ਤਿਆਰ ਕਰਨ ਵਾਲੀ ਤਕਨੀਕ ਦੀ ਸਾਰੀ ਜਾਣਕਾਰੀ। ਅਤੇ ਇੱਕ ਹੋਰ ਤਕਨੀਕ ਹੁੰਦੀ ਹੈ ਜਿਹਦੇ ਨਾਲ ਆਪਣਾ ਘਰ ਬਣਾਉਣ ਦਾ ਖਰਚਾ ਪੰਜਾਹ ਪਰਸੈਂਟ ਤੱਕ ਘੱਟ ਹੋ ਜਾਂਦਾ। ਮੰਨ ਲਓ ਜੇ ਆਪਾਂ ਤੀਹ ਲੱਖ ਦੀ ਕੋਠੀ ਪਾਉਣੀ ਸੀਗੀ ਅਤੇ ਜੇ ਉਹ ਤਕਨੀਕ ਨਾਲ ਪਾਈਏ ਤਾਂ ਆਪਣੀ ਪੰਦਰਾਂ ਲੱਖ 'ਚ ਉਹੀ ਜਿਹੀ ਕੋਠੀ ਤਿਆਰ ਹੋ ਜਾਊਗੀ। ਕਮੈਂਟ ਕਰ ਦਿਓ ਜੇ ਉਹ ਵਾਲੀ ਵੀਡੀਓ ਵੀ ਚਾਹੀਦੀ ਆ, ਅਤੇ ਆਹ ਵਾਲੀ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।